ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਬਹੁਤ ਵਧੀਆ colour combination party wear heavy suit ਲੈ ਕੇ ਆਏ ਤੁਹਾਡੇ ਲਈ, ਸਪੈਸ਼ਲ bridal ਤੇ ਜਿਵੇਂ ਕਰਵਾ ਚੌਥ ਆ ਗਿਆ ਜੀ, ਉਹਦੇ ਲਈ ਸਪੈਸ਼ਲ ਕਲਰ ਲੈ ਕੇ ਆਏ ਹਾਂ ਤੇ ਹੈਵੀ ਸੂਟ ਸੂਟ ਹੈ ਜੀ ਸਾਰੇ ਹੀ ਅੱਜ ਦੀ ਵੀਡੀਓ ਵਿੱਚ। ਠੀਕ ਹੈ ਜੀ, ਦਿਖਾਉਂਦੇ ਆ ਜਿਵੇਂ ਜਿਹੜੇ ਸੂਟ ਹੈ ਅੱਜ ਦੀ ਵੀਡੀਓ ਦਿਖਾ ਰਹੇ ਹਾਂ, ਫਰਕਾਬਾਦੀ ਸੂਟ ਹੈ ਜੀ, ਦਿਖਾਉਂਦੇ ਆ ਜੀ ਤੁਹਾਨੂੰ। ਜਿਵੇਂ ਇਹ ਦੇਖੋ, ਇਹ ਫਰੰਟ ਦੀ ਡਿਜ਼ਾਈਨਿੰਗ ਹੈ ਜੀ। ਕਲਰ ਵੀ ਬਹੁਤ ਸੋਹਣਾ ਹੈ ਜੀ, ਡਾਰਕ ਜਿਹਾ ਮਜੰਟਾ ਕਲਰ ਹੈ ਜੀ ਇਹ, ਮੋਰਨੀਆਂ ਬਣੀਆਂ ਹੋਈਆਂ ਫਰੰਟ ਤੇ। ਠੀਕ ਹੈ ਜੀ, ਇਧਰ ਇਹ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ। ਇਹ ਬਾਜੂ ਦੀ ਡਿਜ਼ਾਈਨਿੰਗ ਹੈ ਜੀ, ਬਹੁਤ ਵਧੀਆ ਸੂਟ ਹੈ। ਇਦਾਂ ਫਰੰਟ ਦੀ ਡਿਜ਼ਾਈਨਿੰਗ ਆਏਗੀ ਜੀ, ਬਾਜੂ ਤੇ ਫਰੰਟ। ਠੀਕ ਹੈ ਜੀ, ਤੇ ਇਹਦੀ ਬਾਟਮ ਤੇ ਵੀ ਵਰਕ ਹੈ ਜੀ, ਇਦਾਂ ਬਾਟਮ ਤੇ ਵਰਕ ਆਏਗਾ ਜੀ। ਕਲਰ ਵੀ ਬਹੁਤ ਪਿਆਰਾ ਹੈ ਜੀ ਤੇ ਇਹਦਾ ਦੁਪੱਟਾ ਤਾਂ ਲਾਜਵਾਬ ਹੈ ਜੀ, ਬਹੁਤ ਹੀ ਵਧੀਆ ਦੁਪੱਟਾ ਹੈ ਜੀ ਇਹਦਾ। ਫੋਰ ਸਾਈਡ ਪਿਓਰ ਕਿਰਨ ਗੋਟਾ
ਹੂੰ।
ਤੇ ਦੁਪੱਟਾ ਬਹੁਤ ਹੀ ਸੋਹਣਾ ਦੁਪੱਟਾ ਹੈ ਜੀ, ਕਿਰਨ ਗੋਟੇ ਨਾਲ ਰੈਡੀ ਕੀਤਾ ਹੋਇਆ। ਪੂਰੇ ਦੁਪੱਟੇ ਤੇ ਜਾਲ ਬਣਿਆ ਹੋਇਆ, ਟੋਟਲੀ ਹੈਂਡ ਵਰਕ ਦੇ ਵਿੱਚ। ਕਲਰ ਵੀ ਬਹੁਤ ਪਿਆਰਾ ਹੈ ਜੀ, bridal ਲਈ ਬਹੁਤ ਹੀ ਸੋਹਣਾ ਸੂਟ ਹੈ। ਇਹਦੇ ਵਿੱਚ ਕਲਰ ਦਿਖਾਉਂਦੇ ਆ ਜੀ ਤੁਹਾਨੂੰ,
ਸਲਵਾਰ ਸਲਵਾਰ ਸਲਵਾਰ।
ਕਲਰ ਦਿਖਾਉਂਦੇ ਆ ਜੀ ਇਹਦੇ ਵਿੱਚ ਤੁਹਾਨੂੰ। ਹਾਂਜੀ, ਇੱਕ orange colour ਦੇ ਵਿੱਚ ਹੈ ਜੀ। ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ ਜੀ। ਇਹ ਵੀ ਕਲਰ ਬਹੁਤ ਪਿਆਰਾ, ਬਾਟਮ ਤੇ ਵੀ ਵਰਕ ਆਏਗਾ ਜੀ, ਇਦਾਂ ਬਾਟਮ ਤੇ ਵਰਕ ਆਏਗਾ ਤੇ ਦੁਪੱਟਾ ਵੀ ਫੁੱਲ ਹੈਵੀ ਦੇ ਵਿੱਚ ਹੈ ਜੀ। ਇਦਾਂ ਦੁਪੱਟੇ ਦੇ ਫੋਰ ਸਾਈਡ ਇਦਾਂ ਬਾਰਡਰ ਬਣਿਆ ਹੋਇਆ ਜੀ ਤੇ ਪੂਰੇ ਦੁਪੱਟੇ ਦੇ ਵਿੱਚ ਵਰਕ ਹੈ ਜੀ। ਠੀਕ ਹੈ ਜੀ, ਇਹ ਕਲਰ ਕਿਹੜਾ ਹੋਊਗਾ? ਹਾਂਜੀ, ਕੀ ਡਿਜ਼ਾਈਨਿੰਗ ਹੈ? ਇਹ ਅਲੱਗ ਤੋਂ ਡਿਜ਼ਾਈਨਿੰਗ ਹੈ ਜੀ। ਜਿਹੜੇ ਪਹਿਲੇ ਦੋ ਸੂਟ ਦਿਖਾਏ, ਉਹਨਾਂ ਦੀ ਸੇਮ ਡਿਜ਼ਾਈਨਿੰਗ ਸੀ। ਇਹ ਵੀ ਬਹੁਤ ਵਧੀਆ ਕਲਰ ਹੈ ਜੀ, ਪੀਚ ਕਲਰ ਹੈ, ਨਿਊ ਕਲਰ ਹੈ ਜੀ ਇਹ। ਨਾ ਲਾਈਟ ਹੈ ਤੇ ਨਾ ਹੀ ਡਾਰਕ ਕਲਰ ਹੈ। ਫਰੰਟ ਦੀ ਡਿਜ਼ਾਈਨਿੰਗ ਦੇਖੋ, ਬਹੁਤ ਹੀ ਵਧੀਆ। ਇਧਰ ਬਾਜੂ ਦੀ ਡਿਜ਼ਾਈਨਿੰਗ ਆਏਗੀ ਜੀ। ਬਾਟਮ ਤੇ ਵੀ ਵਰਕ ਆਏਗਾ, ਕਰੇਪ ਦੇ ਵਿੱਚ ਬਾਟਮ ਰਹੇਗੀ ਜੀ। ਇਦਾਂ ਬਾਟਮ ਤੇ ਵਰਕ ਆਏਗਾ ਜੀ। ਤੇ ਦੁਪੱਟਾ ਵੀ ਇਹਦਾ ਹੈਵੀ ਦੁਪੱਟਾ ਹੈ ਜੀ। ਦੁਪੱਟੇ ਤੇ ਪੂਰੇ ਤੇ ਜਾਲ ਆਏਗਾ ਜੀ ਇਦਾਂ। ਫੋਰ ਸਾਈਡ ਇਦਾਂ ਪੈਚ ਵਰਕ ਲੱਗਿਆ ਹੋਇਆ, ਕਿਰਨ ਗੋਟਾ ਲੱਗਿਆ ਹੋਇਆ ਜੀ ਤੇ ਪੂਰਾ ਦੁਪੱਟਾ ਹੈਵੀ ਹੈ ਜੀ। ਹਾਂਜੀ, ਰਸਟ ਔਰੰਜ ਕਲਰ, ਇਹ ਵੀ ਕਲਰ ਬਹੁਤ ਪਿਆਰਾ ਖਿੜਵਾਂ ਜਿਹਾ ਕਲਰ ਹੈ ਜੀ। ਇਹਦੀ ਵੀ ਡਿਜ਼ਾਈਨਿੰਗ ਅਲੱਗ ਤੋਂ ਹੈ ਜੀ। ਘੇਰੇ ਦੀ ਡਿਜ਼ਾਈਨਿੰਗ ਦੇਖੋ, ਬਹੁਤ ਹੀ ਵਧੀਆ। ਪੂਰੇ ਫਰੰਟ ਤੇ ਇਦਾਂ ਛੋਟੇ ਫਲਾਵਰ ਬਣੇ ਹੋਏ ਆ ਤੇ ਪੈਚ ਵਰਕ ਲੱਗਿਆ ਹੋਇਆ ਜੀ। ਤੇ ਸਲਵਾਰ ਤੇ ਵੀ ਵਰਕ ਆਏਗਾ ਜੀ। ਹਰੇਕ ਸੂਟ ਦੀ ਆਪਣੀ ਗ੍ਰੇਸ ਹੈ ਜੀ ਤੇ ਕਲਰ ਦੀ ਵੀ ਆਪਣੀ ਗ੍ਰੇਸ ਹੁੰਦੀ ਹੈ ਜੀ। ਠੀਕ ਹੈ ਜੀ। ਇਹਦੇ ਨਾਲ ਵੀ ਹੈਵੀ ਦੁਪੱਟਾ ਹੈ ਜੀ, ਬਹੁਤ ਵਧੀਆ ਦੁਪੱਟਾ ਹੈ ਜੀ। ਇਦਾਂ ਫੋਰ ਸਾਈਡ ਵਰਕ ਆਏਗਾ, ਕਾਰਨਰ ਤੇ ਇਦਾਂ ਫਲਾਵਰ ਬਣੇ ਹੋਣਗੇ ਜੀ। ਇਦਾਂ ਬਾਰਡਰ ਬਣਿਆ ਹੋਇਆ ਜੀ ਫੋਰ ਸਾਈਡ। ਟੋਟਲੀ ਦਬਕਾ ਵਰਕ ਦੇ ਨਾਲ ਰੈਡੀ ਕੀਤੇ ਹੋਏ ਸੂਟ ਹੈ ਜੀ ਇਹ। ਠੀਕ ਹੈ ਜੀ। ਇਹਨਾਂ ਵਿੱਚੋਂ ਕੋਈ ਪਸੰਦ ਆਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ nine triple eight six seven two one double zero। Video ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।